ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ, ਇੰਡੀਅਨ ਟੀਵੀ ਨਿਊਜ਼ ਪੰਜਾਬ, ਰਾਏਕੋਟ। ਅੱਜ ਅਸੀਂ ਖੜ੍ਹੇ ਹਾਂ ਰਾਏਕੋਟ ਦੇ ਜਿਹੜਾ ਕਿ ਸਰਦਾਰ ਹਰੀ ਸਿੰਘ ਨਲਵਾ ਚੌਕ ਰਾਏਕੋਟ ਹੈਗਾ, ਵਿਖੇ ਹੈਗਾ ਜੀ। ਅੱਜ ਉੱਥੇ ਖੜ੍ਹੇ ਹਾਂ। ਇੱਥੇ ਆ ਰਹੇ ਨੇ ਅੱਜ ਦੇ ਆਪਣੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ। ਅੱਜ ਹਲਕਾ ਰਾਏਕੋਟ, ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਕਿ ਕੈਂਡੀਡੇਟ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਉਹਨਾਂ ਦੇ ਵੋਟ ਦੇ ਲਈ, ਉਹਨਾਂ ਦੇ ਹੱਕ ਦੇ ਵਿੱਚ ਅਪੀਲ ਦੇ ਲਈ ਅੱਜ ਰਾਏਕੋਟ ਪਹੁੰਚ ਰਹੇ ਹਨ ਜੀ ਭਗਵੰਤ ਮਾਨ ਸੀਐਮ ਸਾਹਿਬ। ਆਓ ਜੀ, ਹੁਣ ਆਪਾਂ ਦੇਖਦੇ ਹਾਂ ਕਿ ਭਗਵੰਤ ਮਾਨ ਸੀਐਮ ਸਾਹਿਬ ਦਾ ਕਾਫਲਾ ਆ ਰਿਹਾ ਜੀ, ਮਾਨ ਸਾਹਿਬ ਦਾ ਕਾਫਲਾ। ਆਓ ਜੀ, ਦੇਖਦੇ ਹਾਂ।
ਹਫ਼ਤਾ ਜਿਹੜਾ ਇਹਨਾਂ ਦਾ ਪੈਸੇ ਵੰਡਣ ਦਾ ਹੈ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਪੈਸੇ ਦੇਣ ਆਏ, ਮਨ੍ਹਾ ਨਹੀਂ ਕਰਨਾ। ਲਕਸ਼ਮੀ ਨਹੀਂ ਮੋੜਦੇ ਹੁੰਦੇ ਘਰੇ ਆਈ। ਓਏ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਉਹ ਪੈਸੇ ਫੜ ਲਿਓ ਤੇ ਇਹਨਾਂ ਨੂੰ ਕਹਿ ਦਿਓ ਵੀ ਹਾਂ, 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਯਾਰ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ, ਬੜਾ ਸਮਝਦਾਰ ਇਲਾਕਾ ਬਈ, ਸਾਰੇ ਸਮਝ ਗਏ। ਇਹਨਾਂ ਨੇ ਆਪਣੀਆਂ ਬਹੁਤ ਚੀਕਾਂ ਕਢਾਈਆਂ ਯਾਰ। ਤਿੰਨ ਪੀੜ੍ਹੀਆਂ ਦੀ ਭੜਾਸ ਪਈ ਆ ਕੱਢਣ ਵਾਲੀ ਹਜੇ। ਹਜੇ ਤਾਂ 2 ਸਾਲਾਂ ਦੇ ਕੰਮ ਗਿਣਾਉਣਾ। 43,000 ਨੌਕਰੀਆਂ, ਬਿਜਲੀ ਦੇ ਬਿੱਲ ਫ੍ਰੀ, ਥਰਮਲ ਪਲਾਂਟ ਖਰੀਦ ਲਿਆ, ਰਾਸ਼ਨ ਘਰੇ ਮਿਲੂ, ਕਣਕ ਮਿਲੂ। ਜੇ ਆਟਾ ਕੋਈ ਨਹੀਂ ਚਾਹੁੰਦਾ, ਨੋ ਪ੍ਰੋਬਲਮ, 100% ਘਰ ਕਹਿੰਦੇ ਨੇ ਸਾਨੂੰ ਕਣਕ ਦਿਓ, ਔਰ ਕਣਕ ਵੀ ਉਹ ਮਿਲੂ ਜਿਹੜੀ ਆ ਪਿਛਲੇ ਹਫ਼ਤੇ ਮੰਡੀ ਚ ਆਈ ਸੀ, ਜਮਾਂ ਨਵੀਂ ਤਾਜ਼ਾ ਕਣਕ ਮਿਲੂਗੀ, ਕੋਈ ਸੁਸਰੀ ਵਾਲੀ ਜਾਂ ਮਿੱਟੀ ਵਾਲੀ ਕਣਕ ਨਹੀਂ ਮਿਲੂ। ਸੋ ਲੋਕਤੰਤਰ ਬਚਾਉਣਾ, ਸੰਵਿਧਾਨ ਬਚਾਉਣਾ ਹੈ। ਅੱਜ ਮੈਨੂੰ ਤੁਹਾਡੇ ਕੋਲੇ ਆ ਕੇ ਬੱਦਲਬਾਈ ਜੀ ਦਾ ਮੈਨੂੰ ਪਤਾ ਲੱਗ ਗਿਆ, ਕਿਉਂਕਿ ਪਤਾ ਕੀ ਹੈ, ਥਰਮਾਮੀਟਰ ਲਾ ਕੇ ਡਾਕਟਰ ਚੈੱਕ ਕਰ ਲੈਂਦਾ ਹੈ, ਐਂ ਕਰਕੇ ਵੀ ਹਾਂ ਕੋਈ ਖਾਸ ਗੱਲ ਨਹੀਂ, ਤੇ ਫਿਰ ਜਦੋਂ ਚੈੱਕ ਕਰਕੇ ਉਹ ਫਿਰ ਦਵਾਈ ਦਿੰਦਾ ਹੈ, ਉਹਦੇ ਨਾਲ ਇਲਾਜ ਹੋ ਜਾਂਦਾ ਹੈ। ਸੋ ਚੰਗੇ ਡਾਕਟਰ ਤੋਂ ਦਵਾਈ ਲਓ। ਆਹ ਕਿੱਧਰੋਂ ਆ ਗਿਆ ਕੋਈ, ਇੱਧਰੋਂ ਆ ਗਿਆ ਕੋਈ, ਆਹ ਬਾਹਰ ਉਹ ਬਠਿੰਡੇ ਵਾਲਾ ਲੁਧਿਆਣੇ ਫਿਰਦਾ ਹੈ, ਵੜਿੰਗ।
ਹਨਾ, ਉਹ ਉੱਥੇ ਲੜਦੇ ਫਿਰਦੇ ਇੱਕ ਦੂਜੇ ਨਾਲ, ਇੱਕ ਦੂਜੇ ਦੀਆਂ ਆਡੀਓ ਪਤਾ ਨਹੀਂ ਕੀ ਕਰੀ ਜਾਣ ਦੋ, ਇਹਨਾਂ ਨੂੰ ਇਹੀ ਕੰਮ ਕਰੀ ਜਾਣ ਦੋ, ਆਪਾਂ ਨੇ ਕੀ ਲੈਣਾ ਹੈ? ਇਹ ਆਪਣੀਆਂ ਕੋਟੀਆਂ ਫਿੱਟ ਕਰਨ ਤੇ ਰਹਿ ਜਾਣਗੇ, ਓਨੇ ਚਿਰ ਚ ਲੋਕ ਆਪਣੇ ਨਾਲ ਫਿੱਟ ਹੋ ਜਾਣਗੇ। ਸਿੱਧੀ ਜਿਹੀ ਗੱਲ ਹੈ, ਤੁਹਾਡੇ ਵਰਗਾ ਐਂ ਰਹੂੰਗਾ, ਇਹੋ ਜਿਹੀਆਂ 2.25 ਸਾਲ ਚ 1 ਰੁਪਈਏ ਦਾ ਕੋਈ ਇਲਜ਼ਾਮ ਲਾ ਕੇ ਦਿਖਾ ਦੇ, ਫਿਰ ਉਹ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਦੇ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ, ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ, ਅਮੀਰਾਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਮ ਲਿਖਵਾ ਲੈਂਦਾ। ਜੋ ਜਵਾਬ ਆਇਆ ਫਿਰ, ਆ ਜਵਾਬ ਸੁਣਿਓ। ਕਹਿੰਦਾ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ ਤੇ ਸਮਾਂ ਸਭ ਨੂੰ ਢਾ ਲੈਂਦਾ। ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ੍ਹ ਕੇ ਬਹਿ ਜਾਂਦੇ ਤਾਂ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਉਹ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਉਹ ਚਾਰ ਉਦਾਸੀਆਂ ਕਰਕੇ ਕਿਰਤ ਕਰੋ ਦਾ, ਵੰਡ ਛਕੋ ਦਾ, ਨਾਮ ਜਪੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ। ਜਿਹੜਾ ਕਿ ਮੈਂ ਲੈ ਰਿਹਾ, ਮੈਨੂੰ ਪੁੱਛ ਕੇ ਦੇਖੋ।
ਭਾਈ, ਤੁਹਾਡੇ ਤੇ ਮਾਣ ਆ।
ਧੰਨਵਾਦ ਹੈ ਬਾਈ, ਮੈਨੂੰ ਤੁਹਾਡੇ ਤੇ ਮਾਣ ਹੈ। ਜੇ ਤੁਸੀਂ ਲਵ you ਕਹਿਣਾ, ਮੈਂ ਲਵ you 2, 3, 4, 5, 6 ਕਹਿਣਾ। ਜੇ ਤੁਸੀਂ ਮੇਰੇ ਤੇ ਮਾਣ ਕਰਦੇ ਹੋ, ਮੈਂ ਤੁਹਾਡੇ ਤੇ ਤਿੱਗਣਾ ਮਾਣ ਕਰਦਾ, ਉਸੇ ਮਾਣ ਸਰ ਦਵਾਈ ਤੁਰਿਆ ਫਿਰਦਾ ਮੈਂ। ਮੈਨੂੰ ਪੁੱਛ ਲੈਂਦੇ ਆ ਪੱਤਰਕਾਰ, ਕਹਿੰਦੇ ਮੁੱਖ ਮੰਤਰੀ ਇੰਨੇ ਇੰਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ, ਤੁਹਾਨੂੰ ਗਰਮੀ ਗੁਰਮੀ ਨਹੀਂ? ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਏ ਆ। ਇਹ ਤਾਂ ਸੁਖਬੀਰ ਬਾਦਲ ਹੋਰੀਂ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ। ਟੈਂਪਰੇਚਰ ਪੁੱਛ ਕੇ ਜਾਂਦੇ ਆ, ਬਾਹਰ ਜਾਣਾ ਹੈ, ਤਾਪਮਾਨ ਪੁੱਛਦੇ ਆ ਪਹਿਲਾਂ। ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ, ਉਹ ਦੱਸ ਦਿੰਦੇ ਆ। ਮੈਂ ਕਿਹਾ ਛੱਤ ਜਿਹੀ ਕਿਉਂ ਲਵਾ ਲਈ ਆ, ਛੱਤ ਜਿਹੀ ਕਿਉਂ ਲਵਾ ਲਈ? ਕਹਿੰਦੇ ਜੀ ਕੀ ਕਰੀਏ, ਧੁੱਪ ਲੱਗਦੀ ਹੈ। ਮੈਂ ਕਿਹਾ ਅੱਛਾ। ਮੈਂ ਕੀ ਕਹਿੰਦੇ ਹੁੰਦੇ ਨੇ? ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਆ, "How much is the temperature outside?" ਕਹਿੰਦੇ ਅਸੀਂ ਕਹਿੰਦੇ, "Sir, 42 degree." "Oh my God, it's too hot, too hot." 30 ਕੁ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਉਣ ਚੱਲਾਂਗੇ ਫਿਰ। ਇਹਨਾਂ ਦਾ ਪੰਜਾਬ ਦਾ 30 ਡਿਗਰੀ ਤੇ ਮੈਂ ਤਾਂ ਜਦੋਂ 44, 46, 47 ਹੁੰਦਾ, ਉਦੋਂ 35 ਪਿੰਡ ਕੱਢ ਦਿੰਦਾ। ਸੋ ਵੀਰੋ, ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ? ਇਹ ਕਾਕੇ ਨੇ, ਇਹਨਾਂ ਦੇ ਘਰ ਵਾਲੀਆਂ ਬੀਬਾ ਜੀ ਨੇ। ਆਪਾਂ ਦੇਸੀ ਆ, ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਂਦੇ ਹਾਂ ਜਸਵੰਤ ਵਾਲੀ, ਭੋਲੇ ਵਾਲੀ, ਗੁਰਮੇਲ ਵਾਲੀ, ਹੈ ਨਾ? ਆਪਾਂ ਤਾਂ ਆਮ ਜਿਹੇ ਬੰਦੇ ਆ ਯਾਰ। ਸੋ ਮੈਨੂੰ ਤਾਂ ਤੁਸੀਂ ਬਾਈ ਜੀ ਕਹਿ ਲੈਂਦੇ ਹੋ, ਬਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਹੋ, ਮੈਨੂੰ ਬੜਾ ਵਧੀਆ ਲੱਗਦਾ, ਮੈਨੂੰ ਚੰਗਾ ਲੱਗਦਾ ਵੀ ਐਂ ਰਹਿਣਾ ਹੈ। ਕਈ ਲੋਕਾਂ ਨੂੰ ਐ ਹੋ ਜਾਂਦਾ ਹੈ ਵੀ ਪਤਾ ਨਹੀਂ, ਜੇ ਮੈਂ ਪਿੰਡ ਜਾਂਦਾ ਮੇਰੇ, ਮੈਂ ਸੱਚੀ ਗੱਲ ਦੱਸਦਾ ਤੁਹਾਨੂੰ, ਮੈਂ ਕਿਹੜਾ ਭਾਸ਼ਣ ਕਰਦਾ, ਮੈਂ ਜਦੋਂ ਪਿੰਡ ਜਾਂਦਾ, ਮੈਂ ਸਾਰੇ ਪਿੰਡ ਵਾਲਿਆਂ ਨੂੰ ਜਾਣਦਾ ਹੁਣ, ਮੁੰਡਿਆਂ ਨੂੰ, ਪ੍ਰਗਟ, ਟਹਿਲਾ, ਹੈ ਨਾ, ਭੋਲਾ ਹਨਾ, ਸਾਰੇ ਨਾਲ ਹੀ ਤਾਂ ਖੇਡਦੇ ਰਹੇ ਆ ਮੰਗੇ ਹੋਰੀ। ਤੇ ਜਦੋਂ ਮੈਂ ਉਹਨਾਂ ਨੂੰ ਨਾਂ ਲੈ ਕੇ ਬੁਲਾਉਣਾ, ਉਹ ਮੈਨੂੰ ਪਤਾ ਕੀ ਕਹਿੰਦੇ? ਬਾਈ, ਤੂੰ ਹਜੇ ਵੀ ਸਾਡਾ ਨਾਂ ਜਾਣਦਾ ਹੈ। ਮਤਲਬ ਕਿਉਂਕਿ ਪਤਾ ਕੀ ਹੈ, ਲੋਕਾਂ ਨੂੰ ਐ ਲੱਗਣ ਲੱਗ ਜਾਂਦਾ ਨਾ ਕਿ ਵੱਡਾ ਹੋ ਕੇ ਬੰਦਾ ਭੁੱਲ ਜਾਂਦਾ ਵੀ ਯਾਰ ਮੇਰਾ ਤਾਂ ਨਾਂ ਭੁੱਲ ਗਿਆ ਹੋਣਾ ਨਾ। ਉਹ ਮੈਂ ਕਿਹਾ, ਨਹੀਂ ਉਹ ਟਹਿਲੇ ਯਾਰ, ਤੇਰਾ ਨਾਂ ਕਿਵੇਂ ਭੁੱਲ ਜਾਂਗੇ, ਤੇਰੇ ਨਾਲ ਤਾਂ ਖੇਡੇ ਹੋਏ ਆ ਯਾਰ ਗੁੱਲੀ ਡੰਡਾ। ਸੋ ਵੀਰੋ, ਜਿੱਥੇ ਮਰਜ਼ੀ ਚਲੇ ਜਾਓ, ਜਿੱਥੇ ਮਰਜ਼ੀ ਵੱਡੇ ਬਣ ਜਾਓ, ਤੁਸੀਂ ਆਪਦੇ ਬਚਪਨ ਦੇ ਦੋਸਤਾਂ ਤੋਂ, ਆਪਦੇ ਪ੍ਰਾਇਮਰੀ ਸਕੂਲ ਵਾਲੇ ਮਾਸਟਰਾਂ ਤੋਂ, ਆਪਦੇ ਸਾਰੇ ਯਾਰਾਂ ਦੋਸਤਾਂ ਤੋਂ ਤੇ ਆਪਦੇ ਮਾਪਿਆਂ ਤੋਂ ਤੇ ਆਪਦੇ ਕੋਚਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਊਂ ਜਿੱਡੇ ਮਰਜ਼ੀ ਵੱਡੇ ਬਣ ਜਾਓ, ਅਹੁਦੇ 'ਚ ਬਣ ਜਾਓ। ਸੋ ਮੈਂ ਤਾਂ ਬਾਈ ਜੜ੍ਹਾਂ ਧਰਤੀ ਤੇ ਰੱਖੀਆਂ ਹੋਈਆਂ ਨੇ, ਮੈਂ ਤਾਂ ਧਰਤੀ ਤੇ ਰਹੂੰਗਾ, ਮੈਨੂੰ ਤਾਂ ਧਰਤੀ ਤੇ ਨਜ਼ਾਰਾ ਆਉਂਦਾ। ਜਦੋਂ ਹਨੇਰੀ ਆਉਂਦੀ ਹੈ, ਗਮਲਿਆਂ ਵਾਲੇ ਫੁੱਲ ਟੁੱਟ ਜਾਂਦੇ ਬਾਈ, ਬੋਹੜ ਬਚ ਜਾਂਦੇ ਆ, ਕਿਉਂਕਿ ਬੋਹੜਾਂ ਦੀਆਂ ਜੜ੍ਹਾਂ ਲੱਗੀਆਂ ਹੋਈਆਂ ਧਰਤੀ ਨਾਲ। ਜੜ੍ਹਾਂ ਨੂੰ ਕਦੇ ਭੁੱਲਣੀਆਂ ਚਾਹੀਦੀਆਂ। ਸੋ ਧੰਨਵਾਦ ਤੁਹਾਡਾ, ਇੰਨਾ ਪਿਆਰ ਦਿੰਦੇ ਹੋ, ਇੰਨੇ ਫੁੱਲ ਦਿੰਦੇ ਹੋ। ਇੱਕ ਪਾਸੇ ਤਾਂ ਆਹ ਪਿਆਰ ਹੈ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ ਨੇ, ਭਾਜਪਾ ਵਾਲੇ ਨੇ, ਕਾਂਗਰਸੀ ਨੇ। ਉਹਨਾਂ ਨੂੰ ਜੇ ਪਹਿਲੇ ਜੇ ਆਉਂਦੇ ਆਉਂਦੇ ਮੱਥੇ ਲੱਗ ਜਾਣ, ਬੰਦਾ ਮੁੜ ਕੇ ਘਰੇ ਜਾ ਕੇ ਮੱਥਾ ਧੋਂਦਾ, ਕਹਿੰਦਾ ਛੱਡ ਯਾਰ ਪਰੇ, ਕੰਮ ਨਹੀਂ ਬਣਨਾ, ਜਾਂ ਮੂਹਰੇ ਮੱਥੇ ਲੱਗ ਗਏ ਸੀ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਕਿੱਕਲੀ ਮੈਂ ਨਾ ਅੱਜ ਲਿਖੂੰਗਾ, ਅੱਜ ਬਠਿੰਡੇ ਜਾਣਾ, ਹੁਣ ਇਸ ਤੋਂ ਬਾਅਦ ਮੈਂ ਜਾਂਦੇ ਜਾਂਦੇ ਹੁਣ ਲਿਖਣਾ, ਦਿਮਾਗ 'ਚ ਖਿਆਲ ਤਾਂ ਆ ਗਿਆ, ਤਾਂ ਲਿਖੂੰਗਾ ਕਿੱਕਲੀ 2, ਠੀਕ ਹੈ ਨਾ? ਉਹਦਾ ਇੰਨਾ ਕੁ ਮੈਂ ਸੁਣਾ ਦਿੰਦਾ ਕਿ ਕਿੱਕਲੀ ਕਲੀਰ ਦੀ, ਬੜੀ ਬੁਰੀ ਹਾਲਤ ਸੁਖਵੀਰ ਦੀ। ਇਸ ਤੋਂ ਅੱਗੇ ਲਿਖੂੰਗਾ, ਬਸ ਕੱਲ੍ਹ ਸੁਣਾ ਦੂੰਗਾ। ਬਹੁਤ ਬਹੁਤ ਧੰਨਵਾਦ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ।